ਮੈਂ ਨਰੇਸ਼ ਕੁਮਾਰ ਐਸਆਈ ਥਾਣਾ ਸੁਜਾਨਪੁਰ ਤੇ ਥਾਣੇ ਹਾਜ਼ਰ ਸੀ ਤੇ ਸਾਨੂੰ ਤੇ ਇਤਲਾਹ ਮਿਲੀ ਹੈ ਵੀ ਕਿ ਇੱਕ ਡੈੱਡ ਬੋਡੀ ਇੱਥੇ ਨਹਿਰ ਦੇ ਵਿੱਚ ਪਾਣੀ ਛੱਡਿਆ ਤੇ ਡੈੱਡ ਬੋਡੀ ਆਈ ਹੈ ਜੋ ਪਬਲਿਕ ਨੇ ਬਾਹਰ ਕੱਢ ਕੇ ਰੱਖੀ ਹੈ ਤੇ ਉਹ ਆਇਆ ਹੁਣ ਅੱਜ ਸ਼ਨਾਖਤ ਨਹੀਂ ਹੋਈ ਤੇ ਵੈਰੀਫਾਈ ਕਰਦੇ ਪਏ ਆ।
ਜੀ। ਕੋਈ ਡਾਕੂਮੈਂਟ ਵਗੈਰਾ ਮਿਲਿਆ ਜੀ ਇੱਥੇ?
ਡਾਕੂਮੈਂਟ ਕੋਈ ਨਹੀਂ, ਇੱਕ ਮੋਬਾਈਲ ਹੈਗਾ ਆਪਣੇ ਸੈਮਸੰਗ ਦਾ, ਉਹਨਾਂ ਕੋਲ ਪਾਣੀ 'ਚ ਡੁੱਬਿਆ ਤੇ ਸ਼ਾਇਦ ਉਹ 'ਚੋਂ ਕੋਈ ਸਿਮ ਵਗੈਰਾ ਕੋਈ ਬਾਹਰ ਕੱਢ ਕੇ ਤੇ ਕੋਈ ਸਾਨੂੰ ਕਨੈਕਟ ਮਿਲ ਜਾਵੇ। ਹਾਂਜੀ।
ਹੁਣ ਡੈਡ ਬੋਡੀ ਡੈਡ ਹਾਊਸ ਰੱਖੀ ਜਾਵੇਗੀ?
ਡੈੱਡ ਬੋਡੀ ਆਪਾਂ ਡੈੱਡ ਹਾਊਸ 'ਚ ਰੱਖਾਂਗੇ ਸ਼ਨਾਖਤ ਲਈ ਜੀ। ਹਾਂਜੀ, ਜੇ ਵਾਰਸ ਕੋਈ ਮਿਲ ਗਿਆ ਤੇ ਫਿਰ ਦੇਖਦੇ ਹਾਂ।
ਠੀਕ ਹੈ। ਕਿੰਨੇ ਤੱਕ ਰੱਖੀ ਆਈ ਹੈ?
ਕੋਈ 72 ਘੰਟੇ ਰੱਖੀ ਜਾਂਦੀ ਹੈ, ਪਰ ਚਲੋ ਸਾਨੂੰ ਕਨੈਕਟ ਮਿਲ ਹੀ ਜਾਣਾ ਕੋਈ ਨਾ ਕੋਈ, ਇਹ ਮੋਬਾਈਲ ਤੋਂ ਸਾਨੂੰ ਪਤਾ ਲੱਗ ਜਾਏਗਾ। ਮੈਂ ਨਰੇਸ਼ ਕੁਮਾਰ ਐਸਆਈ ਥਾਣਾ ਸੁਜਾਨਪੁਰ ਤੇ ਥਾਣੇ ਹਾਜ਼ਰ ਸੀ ਤੇ ਸਾਨੂੰ ਤੇ ਇਤਲਾਹ ਮਿਲੀ ਹੈ ਵੀ ਕਿ ਇੱਕ ਡੈੱਡ ਬੋਡੀ ਇੱਥੇ ਨਹਿਰ ਦੇ ਵਿੱਚ ਪਾਣੀ ਛੱਡਿਆ ਤੇ ਡੈੱਡ ਬੋਡੀ ਆਈ ਹੈ ਜੋ ਪਬਲਿਕ ਨੇ ਬਾਹਰ ਕੱਢ ਕੇ ਰੱਖੀ ਹੈ ਤੇ ਉਹ ਆਇਆ ਹੁਣ ਅੱਜ ਸ਼ਨਾਖਤ ਨਹੀਂ ਹੋਈ ਤੇ ਵੈਰੀਫਾਈ ਕਰਦੇ ਪਏ ਆ।
ਜੀ। ਕੋਈ ਡਾਕੂਮੈਂਟ ਵਗੈਰਾ ਮਿਲਿਆ ਜੀ ਇੱਥੇ?
ਡਾਕੂਮੈਂਟ ਕੋਈ ਨਹੀਂ, ਇੱਕ ਮੋਬਾਈਲ ਹੈਗਾ ਆਪਣੇ ਸੈਮਸੰਗ ਦਾ, ਉਹਨਾਂ ਕੋਲ ਪਾਣੀ 'ਚ ਡੁੱਬਿਆ ਤੇ ਸ਼ਾਇਦ ਉਹ 'ਚੋਂ ਕੋਈ ਸਿਮ ਵਗੈਰਾ ਕੋਈ ਬਾਹਰ ਕੱਢ ਕੇ ਤੇ ਕੋਈ ਸਾਨੂੰ ਕਨੈਕਟ ਮਿਲ ਜਾਵੇ। ਹਾਂਜੀ।
ਹੁਣ ਡੈਡ ਬੋਡੀ ਡੈਡ ਹਾਊਸ ਰੱਖੀ ਜਾਵੇਗੀ?
ਡੈੱਡ ਬੋਡੀ ਆਪਾਂ ਡੈੱਡ ਹਾਊਸ 'ਚ ਰੱਖਾਂਗੇ ਸ਼ਨਾਖਤ ਲਈ ਜੀ। ਹਾਂਜੀ, ਜੇ ਵਾਰਸ ਕੋਈ ਮਿਲ ਗਿਆ ਤੇ ਫਿਰ ਦੇਖਦੇ ਹਾਂ।
ਕਿੰਨੇ ਤੱਕ ਰੱਖੀ ਆਈ ਹੈ?
ਕੋਈ 72 ਘੰਟੇ ਰੱਖੀ ਜਾਂਦੀ ਹੈ, ਪਰ ਚਲੋ ਸਾਨੂੰ ਕਨੈਕਟ ਮਿਲ ਹੀ ਜਾਣਾ ਕੋਈ ਨਾ ਕੋਈ, ਇਹ ਮੋਬਾਈਲ ਤੋਂ ਸਾਨੂੰ ਪਤਾ ਲੱਗ ਜਾਏਗਾ।